ਦੋਸਤੋ, punjabi ਗਾਲ ਕੱਢੇ ਬਿਨਾਂ ਗੱਲ ਕਰ ਲੈਣ, ਇਹ ਤਾਂ ਕਿਵੇਂ ਹੋ ਸਕਦਾ? ਗਾਲਾਂ ਤਾਂ ਸਾਡੇ punjab ਦਾ ਸ਼ਿੰਗਾਰ ਨੇ, ਕਹਿੰਦੇ ਨੇ ਇਹ। ਤੇ ਹੁਣ ਇਹ ਵੀ ਰਿਪੋਰਟ ਆ ਗਈ ਹੈ ਕਿ ਜੀ punjab ਗਾਲਾਂ ਕੱਢਣ ਦੇ ਮਾਮਲੇ 'ਚ ਪੂਰੇ ਭਾਰਤ ਵਿੱਚੋਂ ਕਿਹੜੇ ਨੰਬਰ ਤੇ ਆਉਂਦਾ। ਤੁਸੀਂ ਇੰਨੇ ਅੰਦਾਜ਼ਾ ਲਾਓ 10-20 ਸਕਿੰਟ ਕਿ ਕਿਹੜੇ ਨੰਬਰ ਤੇ ਹੋਊਗਾ, ਕਮੈਂਟ ਕਰੋ। ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸਦਾ, ਪਹਿਲਾਂ ਦੂਜੀਆਂ ਸਟੇਟਾਂ ਦੱਸ ਦਵਾਂ ਵੀ ਉਹ ਕਿਹੜੇ-ਕਿਹੜੇ ਨੰਬਰ ਤੇ ਨੇ। ਇੱਥੇ ਜੀ ਸਭ ਤੋਂ ਥੱਲੇ, ਸਭ ਤੋਂ ਘੱਟ ਗਾਲਾਂ ਕਿੱਥੇ ਕੱਢੀਆਂ ਜਾਂਦੀਆਂ ਹਨ? ਸਿਰਫ 15% ਦੀ ਰੇਸ਼ੋ ਨਾਲ ਜੰਮੂ ਅਤੇ ਕਸ਼ਮੀਰ ਵਿੱਚ। ਹੁਣ ਤੁਸੀਂ ਸਮਝ ਲਓ ਕਿ ਜਿਹਨੂੰ ਸਾਡੀਆਂ ਸਰਕਾਰਾਂ, ਕੁਝ ਵਿਸ਼ੇਸ਼ ਧਰਮ ਦੇ ਲੋਕ ਇਹ ਕਹਿੰਦੇ ਨੇ ਜੀ ਕਿ ਉਹ ਤਾਂ ਜੀ ਅੱਤਵਾਦੀ ਨੇ, ਉੱਥੇ ਤਾਂ ਮੁਸਲਿਮ ਧਰਮ ਇਹ ਹੁੰਦਾ, ਇਹ ਹੁੰਦਾ, ਉਹ ਇੰਨੇ ਕੁ ਸਮਝਦਾਰ ਨੇ ਕਿ ਸਭ ਤੋਂ ਘੱਟ ਗਾਲਾਂ ਕੱਢਦੇ ਨੇ। ਉਸ ਤੋਂ ਉੱਪਰ ਆ ਜਾਓ ਜੀ Rajasthan, ਇਹ ਫਿਰ ਥੋੜ੍ਹੀਆਂ ਜਿਹਾ ਉਸ ਤੋਂ ਵਧਾ ਦਿੰਦਾ ਹੈ। Rajasthan ਤੋਂ ਉੱਪਰ ਆ ਗਿਆ ਜੀ Bihar. Bihar ਦੇ ਵਿੱਚ ਬੀੜੀ ਲਾ ਕੇ ਤੇ ਫਿਰ ਗਾਲ ਕੱਢਦੇ ਨੇ ਭੋਜਪੁਰੀ ਦੇ ਵਿੱਚ ਮੁੰਡੇ, ਮੈਂ ਕਹਿੰਦਾ ਜੀ ਕਮਾਲ ਕਰਦੇ ਨੇ। ਉਸ ਤੋਂ ਬਾਅਦ ਅੱਗੇ ਆ ਜਾਂਦਾ ਜੀ ਯੂਪੀ, ਉਸ ਤੋਂ ਵੀ ਉੱਪਰ। ਯੂਪੀ ਵਾਲੇ ਵੀ ਸੇਮ Bihar ਵਾਲਿਆਂ ਵਾਂਗ ਖਾ ਕੇ ਬਿਮਲ ਪਾਨ ਮਸਾਲਾ ਜਾਂ ਗੁਟਕਾ ਮੂੰਹ 'ਚ ਪਾ ਕੇ, ਲਾਲ ਰੰਗ ਦੇ ਦੰਦ ਕਰਕੇ ਤੇ ਇੱਕ ਬੀੜੀ ਲਾ ਕੇ ਜਦੋਂ ਕੱਢਦੇ ਨੇ ਨਾ ਗਾਲ, ਉਹਨਾਂ ਨੂੰ ਸਮਝ ਆਉਂਦੀ ਆ ਸਾਲੀ, ਆਪਾਂ ਨੂੰ ਤਾਂ ਆਉਂਦੀ ਵੀ ਨਹੀਂ। ਅੱਛਾ ਜੀ, ਉਸ ਤੋਂ ਫੇਰ ਉੱਪਰ ਆ ਗਏ ਜੀ 68% ਦੇ ਨਾਲ ਸਾਡੇ hariyana ਵਾਲੇ ਭਰਾ। hariyana ਵਾਲੇ ਵੀ ਫਿਰ ਤੁਹਾਨੂੰ ਦੇਖਦਾ ਵੀ ਜਾਟ ਭਰਾ ਜਦੋਂ ਗਾਲ ਕੱਢਦੇ ਨੇ, ਇਹ ਤਾਂ ਬੋਲਦੇ ਵੀ ਸਾਨੂੰ ਤਾਂ ਬੜੇ ਸੋਹਣੇ ਲੱਗਦੇ ਨੇ ਯਾਰ। ਤੇ ਉਸ ਤੋਂ ਬਾਅਦ ਜੀ ਨੰਬਰ 2 ਤੇ ਆ ਗਿਆ ਜੀ ਸਾਡਾ ਰੰਗਲਾ ਹਰਾ ਭਰਾ punjab, ਜਿਹੜਾ ਕਿ ਗਾਲ ਤੋਂ ਬਿਨਾਂ ਤਾਂ ਗੱਲ ਨਹੀਂ ਕਰਦੇ। ਸਾਲਾ ਬਸ ਇੱਕ ਦੋ ਗਾਲਾਂ ਇਹ ਜਿਹਨਾਂ ਨੂੰ ਇੱਥੇ ਕਹਿ ਨਹੀਂ ਸਕਦਾ, ਜਿਹੜੀਆਂ ਮੂੰਹ ਤੇ ਪੱਕੀਆਂ ਚੜ੍ਹੀਆਂ ਹੋਈਆਂ ਨੇ ਜੀ। 78% ਨਾਲ ਸਾਡਾ punjab ਮਾਣਮੱਤੀ ਇਹ ਪ੍ਰਾਪਤੀ ਕਰਦਾ ਹੋਇਆ ਦੂਜੇ ਨੰਬਰ ਤੇ ਆ। ਤੇ ਹੁਣ ਆ ਗਿਆ ਜੀ 1 ਨੰਬਰ। 1 ਨੰਬਰ ਤੇ 100 ਦੇ ਵਿੱਚੋਂ 80% ਨੰਬਰ ਲੈ ਕੇ ਦਿੱਲੀ ਮੂਹਰੇ ਆ ਜੀ। ਦਿੱਲੀ ਦੇ ਲੋਕ ਸਭ ਤੋਂ ਵੱਧ ਗਾਲਾਂ ਕੱਢਦੇ ਨੇ ਤੇ ਬਸ ਗਾਲ ਤੋਂ ਗੱਲ ਸ਼ੁਰੂ ਤੇ ਗਾਲਾਂ ਖਾ ਕੇ ਹੀ ਫਿਰ ਸੌਂਦੇ ਨੇ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।